ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ ਸਾਰਿਆਂ ਦੇ? ਮੈਂ ਹਾਂ ਜਸ ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਟੌਪਿਕ ਤੇ ਜੋ ਹਰ ਨੌਜਵਾਨ ਨੂੰ ਇਫੈਕਟ ਕਰਦਾ ਹੈ, Online Gaming Bill 2025। ਹੁਣੇ-ਹੁਣੇ ਸਰਕਾਰ ਨੇ ਨਵੇਂ ਰੂਲਸ ਲਿਆਂਦੇ ਨੇ, ਜਿਨ੍ਹਾਂ ਕਾਰਨ Dream11, MPL, BGMI, Free Fire ਵਰਗੀਆਂ apps ਤੇ ਵੱਡੇ ਚੇਂਜਸ ਆਏ ਨੇ। ਤਾਂ ਚਲੋ ਦੋਸਤੋ, ਅੱਜ detail ਨਾਲ ਸਮਝਦੇ ਹਾਂ ਇਹ ਲਾਅ ਆਖਰ ਕੀ ਹੈ, ਕਿਹੜੇ ਗੇਮਸ ਬੈਨ ਹੋਏ ਨੇ ਅਤੇ ਕਿਹੜੇ ਰੈਗੂਲੇਟ ਹੋਏ ਨੇ ਤੇ ਅਸੀਂ ਯੰਗਸਟਰਸ ਨੂੰ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ Online Gaming Bill 2025 ਆਖਿਰ ਹੈ ਕੀ। ਦੋਸਤੋ, Online Gaming Bill 2025 ਇੱਕ ਨਵਾਂ ਕਾਨੂੰਨ ਹੈ ਜੋ ਇੰਡੀਆ ਵਿੱਚ ਸਾਰੇ ਹੀ ਆਨਲਾਈਨ ਗੇਮਸ ਨੂੰ ਰੈਗੂਲੇਟ ਕਰੇਗਾ। ਪਹਿਲਾਂ ਆਨਲਾਈਨ ਗੇਮਿੰਗਸ ਦੇ ਰੂਲਸ ਕਲੀਅਰ ਨਹੀਂ ਸੀ, ਕਿਸੇ ਸਟੇਟ 'ਚ ਅਲਾਉਡ ਸੀ ਅਤੇ ਕਿਸੇ ਸਟੇਟ 'ਚ ਬੈਨ। ਹੁਣ ਕੇਂਦਰ ਸਰਕਾਰ ਨੇ ਡਿਸਾਈਡ ਕੀਤਾ ਕਿ ਇੱਕ ਪ੍ਰੋਪਰ ਲਾਅ ਬਣਨਾ ਚਾਹੀਦਾ ਹੈ। ਇਸ ਬਿੱਲ ਦੇ ਅੰਦਰ ਮੇਨਲੀ ਫੋਕਸ ਕੀਤਾ ਗਿਆ ਹੈ ਰੀਅਲ ਮਨੀ ਗੇਮਿੰਗ, ਜਿੱਥੇ ਪੈਸੇ ਲੱਗਦੇ ਨੇ, ਜਿਵੇਂ ਕਿ Dream11 ਅਤੇ MPL। Safety for youngster, ਤਾਂ ਕਿ ਕੋਈ ਬੱਚਾ ਗੈਂਬਲ 'ਚ ਨਾ ਫਸ ਜਾਵੇ। ਟੈਕਸ ਸਿਸਟਮ, ਜੋ ਪੈਸਾ ਅਰਨ ਹੁੰਦਾ ਹੈ ਉਸ ਦਾ ਪ੍ਰੋਪਰ ਹਿਸਾਬ ਹੋਵੇ। ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਨੇ ਆ ਕਿਹੜੀਆਂ apps effect ਹੋਈਆਂ ਨੇ। ਹੁਣ ਗੱਲ ਕਰੀਏ ਸਿੱਧੀ apps ਦੀ, ਜਿਵੇਂ ਕਿ Dream11, MPL, rummy circle ਵਰਗੀਆਂ ਫੈਂਟੈਸੀ ਸਪੋਰਟਸ ਜਾਂ ਕਾਰਡ ਗੇਮਿੰਗਸ ਜਿੱਥੇ ਪੈਸੇ ਲੱਗਦੇ ਨੇ, ਉਹਨਾਂ ਉੱਤੇ ਸਟ੍ਰਿਕਟ KYC ਲੱਗ ਚੁੱਕਾ ਹੈ, ਮਤਲਬ ਏਜ ਵੈਰੀਫਾਈ ਕਰਨੀ ਪਵੇਗੀ, ਪੈਨ ਕਾਰਡ ਅਤੇ ਆਧਾਰ ਕਾਰਡ ਮੈਂਡੇਟਰੀ ਹੋਵੇਗਾ। BGMI, Free Fire ਵਰਗੇ ਐਕਸ਼ਨ ਗੇਮਸ ਬੈਨ ਤਾਂ ਨਹੀਂ ਹੋਏ, ਪਰ ਟਾਈਮ ਲਿਮਿਟ ਤੇ ਅੰਡਰ ਏਜ ਰਿਸਟ੍ਰਿਕਸ਼ਨਸ ਵਧਾ ਦਿੱਤੀਆਂ ਨੇ। ਕੁਝ betting types apps direct ban ਕਰ ਦਿੱਤੀਆਂ ਗਈਆਂ ਨੇ ਕਿਉਂਕਿ ਉਹਨਾਂ ਦਾ ਮੇਨ ਫੋਕਸ ਗੈਂਬਲਿੰਗ ਸੀ। ਹੁਣ ਆਪਾਂ ਤੀਜੀ ਗੱਲ ਕਰੀਏ ਰੀਅਲ ਮਨੀ ਗੇਮਿੰਗ ਅਤੇ ਕੈਜੂਅਲ ਗੇਮਿੰਗ। ਦੋਸਤੋ, ਡਿਫਰੈਂਸ ਕਲੀਅਰ ਹੈ। ਕੈਜੂਅਲ ਗੇਮਿੰਗ ਜਿਵੇਂ ਤੁਸੀਂ BGMI, Free Fire, Candy Crush ਖੇਡਦੇ ਹੋ ਐਂਟਰਟੇਨਮੈਂਟ ਲਈ, ਇਸ 'ਚ ਕੋਈ ਰਿਸਕ ਨਹੀਂ ਹੁੰਦਾ ਅਤੇ ਰੀਅਲ ਮਨੀ ਗੇਮਿੰਗ ਜਿਵੇਂ Dream11, MPL, ਜਿੱਥੇ ਤੁਸੀਂ ਪੈਸਾ ਇਨਵੈਸਟ ਕਰਦੇ ਹੋ, ਜਿੱਤਦੇ ਤਾਂ ਪ੍ਰੋਫਿਟ, ਹਾਰਦੇ ਤਾਂ ਲਾਸ। ਬਿੱਲ ਕਹਿੰਦਾ ਹੈ ਕੈਜੂਅਲ ਗੇਮਿੰਗ ਸੇਫ ਹੈ, ਪਰ ਰੀਅਲ ਮਨੀ ਗੇਮਿੰਗ regulated ਹੋਣੀ ਚਾਹੀਦੀ ਹੈ। ਹੁਣ ਆਪਾਂ ਚੌਥੇ ਨੰਬਰ ਤੇ ਗੱਲ ਕਰੀਏ ਨਵੇਂ rules, KYC, deposit cap, tax। ਹੁਣ ਰੂਲਸ ਸੁਣੋ। KYC ਕਰਨਾ ਜ਼ਰੂਰੀ ਹੈ, ਪੈਨ ਪਲੱਸ ਆਧਾਰ ਕਾਰਡ। 24 ਘੰਟੇ ਵਿੱਚ 5000 ਤੋਂ ਵੱਧ ਡਿਪੋਜ਼ਿਟ ਨਹੀਂ ਕਰ ਸਕਦੇ। ਜਿਹੜੇ ਵੀ ਵਿਨਿੰਗਸ ਹੋਣਗੇ, ਉਹਨਾਂ ਉੱਤੇ 30% TDS tax ਕੱਟੇਗਾ। ਜਿਹੜਾ ਵੀ ਬੱਚਾ 18 ਸਾਲ ਤੋਂ ਘੱਟ ਦਾ ਹੋਵੇਗਾ, ਉਹ ਰੀਅਲ ਮਨੀ ਗੇਮ ਨਹੀਂ ਖੇਡ ਸਕੇਗਾ, ਜਿਸ ਨਾਲ ਗੈਂਬਲਿੰਗ ਟਾਈਪ ਐਡਿਕਸ਼ਨ ਰੁਕੇਗਾ ਤੇ ਯੰਗਸਟਰਸ ਸੇਫ ਰਹਿਣਗੇ। ਹੁਣ ਆਪਾਂ ਪੰਜਵੀਂ ਗੱਲ ਕਰ ਲਈਏ ਕਿਹੜੇ ਸਟੇਟ ਵਿੱਚ ਅਲਾਉਡ ਅਤੇ ਕਿਹੜੇ ਸਟੇਟ ਵਿੱਚ ਬੈਨ। ਇੱਕ ਹੋਰ ਕੰਫਿਊਜ਼ਨ ਕਲੀਅਰ ਕਰੀਏ। ਕੁਝ ਸਟੇਟਸ ਜਿਵੇਂ ਤਾਮਿਲਨਾਡੂ, ਆਂਧਰਾ, ਤੇਲੰਗਾਨਾ ਪਹਿਲਾਂ ਹੀ ਗੈਂਬਲਿੰਗ ਟਾਈਪ ਗੇਮਸ ਬੈਨ ਕਰ ਚੁੱਕੇ ਸੀ, ਪਰ ਹੁਣ ਸੈਂਟਰਲ ਲਾਅ ਆ ਗਿਆ ਤਾਂ ਸਭ ਸਟੇਟਸ ਨੂੰ ਇਹ ਰੂਲ ਫੋਲੋ ਕਰਨੇ ਪੈਣਗੇ। ਮਤਲਬ ਜਿੱਥੇ ਪਹਿਲਾਂ ਕੰਫਿਊਜ਼ਨ ਸੀ ਅਲਾਉਡ ਕੇ ਬੈਨ, ਹੁਣ ਸਟ੍ਰੇਟ ਫਾਰਵਰਡ ਰੂਲਸ ਹੋ ਗਏ ਨੇ। ਛੇਵੇਂ ਨੰਬਰ ਦੀ ਗੱਲ ਕਰੀਏ ਨੌਜਵਾਨਾਂ ਲਈ ਮੈਸੇਜ, ਐਡਿਕਸ਼ਨ ਜਾਂ ਸਕਿੱਲ। ਦੋਸਤੋ, ਇਹ ਸੱਚ ਆ ਕਿ ਇਹ ਗੇਮਸ ਐਡਿਕਟਿਵ ਹੁੰਦੇ ਨੇ। ਕਈ ਵਾਰ ਸੋਚਦੇ ਹਾਂ 500 ਪਾ ਕੇ 5000 ਕਮਾ ਲਵਾਂਗੇ, ਪਰ 90% ਕੇਸਿਸ ਵਿੱਚ ਪੈਸਾ ਲਾਸ ਹੁੰਦਾ ਹੈ। ਇਸ ਬਿੱਲ ਦਾ ਮੇਨ ਮਕਸਦ ਹੀ ਇਹ ਹੈ ਕਿ ਯੰਗਸਟਰਸ ਨਾ ਫਸਣ। ਗੇਮਿੰਗ ਖੇਡੋ ਪਰ ਐਂਟਰਟੇਨਮੈਂਟ ਲਈ। ਸਕਿੱਲ ਬੇਸਡ ਗੇਮ ਤੇ ਫੋਕਸ ਕਰੋ, ਜਿਵੇਂ coding games, e sports, Tournaments, design competitions, ਜਿੱਥੇ future career ਬਣ ਸਕਦਾ ਹੈ। ਗੈਂਬਲਿੰਗ ਟਾਈਪ ਐਪਸ ਤੋਂ ਦੂਰ ਰਹੋ। ਸੱਤਵੀਂ ਗੱਲ ਕਰੀਏ ਕਨਕਲੂਜਨ ਦੀ, ਕਿ ਇਸ ਦਾ ਕਨਕਲੂਜਨ ਕੀ ਹੈ? ਤਾਂ ਦੋਸਤੋ, Online Gaming Bill 2025 ਸਾਨੂੰ ਇੱਕ ਮੈਸੇਜ ਦਿੰਦਾ ਹੈ: ਖੇਡੋ, ਇੰਜੋਏ ਕਰੋ, ਪਰ ਸੇਫ ਰਹੋ। ਪੈਸੇ ਵਾਲੀਆਂ ਐਪਸ 'ਚ ਸੋਚ ਸਮਝ ਕੇ ਇਨਵੈਸਟ ਕਰੋ, ਟਾਈਮ ਨੂੰ ਬਰਬਾਦ ਨਾ ਕਰੋ, ਉਹ ਸਕਿੱਲ ਬਿਲਡ ਕਰਨ ਤੇ future ਬਣਾਉਣ ਵਿੱਚ ਲਗਾਓ। ਦੁਨੀਆ 'ਚ ਚੇਂਜ ਤੇ ਲਾਅ ਹਮੇਸ਼ਾ ਆਉਣੇ ਨੇ, ਪਰ ਸਕਸੈਸ ਉਸੇ ਨੂੰ ਮਿਲਦੀ ਹੈ ਜੋ ਆਪਣੀ ਡਾਇਰੈਕਸ਼ਨ ਸਹੀ ਚੁਣਦਾ ਹੈ। ਤਾਂ ਦੋਸਤੋ, ਐਡਿਕਟਡ ਹੋਣ ਦੀ ਬਜਾਏ ਆਪਣੀ energy content creation, study skills ਜਾਂ ਈ-ਸਪੋਰਟਸ ਕੈਰੀਅਰ ਵੱਲ ਲਗਾਓ। ਵੱਡੇ ਬਣਨਾ ਤਾਂ ਸਾਡੇ ਹੱਥ ਵਿੱਚ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕਮੈਂਟਸ 'ਚ ਦੱਸਣਾ ਕਿ ਤੁਸੀਂ ਪਰਸਨਲੀ Dream11 ਜਾਂ BGMI ਖੇਡਦੇ ਸੀ ਜਾਂ ਨਹੀਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ।